ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ। ਅੱਜ ਆਪਾਂ JapjiSahib ਦੀ ਇੱਕ ਬਹੁਤ ਹੀ ਖਾਸ ਤੇ ਗਹਿਰੀ ਪੰਕਤੀ ਤੇ ਵਿਚਾਰ ਕਰ ਰਹੇ ਹਾਂ, ਸੋਚੇ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਸੁਣਨ ਨੂੰ ਬੜੀ ਸੌਖੀ ਲੱਗਦੀ ਹੈ, ਪਰ ਹੈ ਬਹੁਤ ਡੂੰਘੀ।
ਬੇਸ਼ੱਕ। ਇਹ ਉਹ ਪੰਕਤੀ ਹੈ ਜਿਸ ਤੇ ਜਿੰਨਾ ਮਰਜ਼ੀ ਸੋਚੀਏ, ਹਰ ਵਾਰ ਕੋਈ ਨਵਾਂ ਪਹਿਲੂ ਸਾਹਮਣੇ ਆ ਜਾਂਦਾ ਹੈ। ਸਿਰਫ ਇੱਕ ਲਾਈਨ ਨਹੀਂ, ਮਤਲਬ ਪੂਰਾ ਫਲਸਫਾ ਹੈ ਇਸ ਵਿੱਚ।
ਬਿਲਕੁਲ। ਤੇ ਅੱਜ ਦੀ ਆਪਣੀ ਇਹ ਗੱਲਬਾਤ ਇਸੇ ਫਲਸਫੇ ਨੂੰ ਸਮਝਣ ਲਈ ਹੈ। ਸਾਡੇ ਕੋਲ ਇੱਕ ਲੇਖ ਹੈ ਤੇ ਕੁਝ ਹੋਰ ਨੋਟਸ ਵੀ ਨੇ ਇਸ ਪੰਕਤੀ ਬਾਰੇ। ਮਕਸਦ ਇਹੀ ਹੈ ਕਿ ਗੁਰੂ ਨਾਨਕ ਦੇਵ ਜੀ ਕੀ ਸਮਝਾ ਰਹੇ ਸੀ, ਲੱਖ ਵਾਰ ਸੋਚਣ ਨਾਲ ਵੀ ਉਹ ਸੋਚ, ਯਾਨੀ ਉਹ ਸ਼ੁੱਧਤਾ ਜਾਂ ਸਮਝ ਕਿਉਂ ਨਹੀਂ ਮਿਲਦੀ।
ਹਾਂਜੀ।
ਤੇ ਸਭ ਤੋਂ ਦਿਲਚਸਪ, ਇਸ ਪੁਰਾਣੀ ਸਿਆਣਪ ਦੀ ਅੱਜ ਦੇ ਜ਼ਮਾਨੇ ਵਿੱਚ, ਖਾਸ ਕਰ ਮਨੋਵਿਗਿਆਨ ਦੇ ਨਜ਼ਰੀਏ ਤੋਂ ਕੀ ਅਹਿਮੀਅਤ ਹੈ।
ਹਾਂਜੀ, ਕੋਸ਼ਿਸ਼ ਇਹੀ ਰਹੇਗੀ ਕਿ ਆਪਾਂ ਗੁਰਮਤ ਪੱਖ ਤੇ ਮਨੋਵਿਗਿਆਨਿਕ ਪੱਖ ਦੋਵਾਂ ਨੂੰ ਨਾਲ ਲੈ ਕੇ ਚੱਲੀਏ। ਅਸਲ ਵਿੱਚ ਸਮਝਣਾ ਇਹ ਹੈ ਕਿ ਸਿਰਫ ਸੋਚ ਵਿਚਾਰ ਨਾਲ, ਮਤਲਬ ਬੌਧਿਕ ਤਰੀਕਿਆਂ ਨਾਲ, ਉਹ ਅੰਦਰ ਦੀ ਸ਼ਾਂਤੀ, ਮਨ ਦੀ ਸਫਾਈ ਜਾਂ ਰੂਹਾਨੀ ਸਮਝ ਕਿਉਂ ਨਹੀਂ ਆਉਂਦੀ।
ਅੱਛਾ।
ਤੇ ਫਿਰ ਦੇਖਾਂਗੇ ਕਿ ਇਹ ਗੱਲ ਅੱਜ ਦੇ ਮਨੋਵਿਗਿਆਨ, ਜਿਵੇਂ Overthinking ਵਗੈਰਾ ਦੀ ਗੱਲ ਹੁੰਦੀ ਹੈ, ਉਸ ਨਾਲ ਕਿਵੇਂ ਜੁੜਦੀ ਹੈ।
ਇਹ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ। ਜਿਹੜੀ ਸੋਚਣ ਦੀ ਤਾਕਤ ਨੂੰ ਇਨਸਾਨ ਸਭ ਤੋਂ ਵੱਡਾ ਸਮਝਦਾ ਹੈ, ਗੁਰਬਾਣੀ ਉਸ ਦੀਆਂ ਹੱਦਾਂ ਦੱਸ ਰਹੀ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ, ਇਸ ਨੂੰ ਖੋਲ੍ਹਦੇ ਹਾਂ। ਸਭ ਤੋਂ ਪਹਿਲਾਂ ਅਮ, ਗੁਰਬਾਣੀ ਦੇ ਨਜ਼ਰੀਏ ਤੋਂ ਇਸ ਦੇ ਅਰਥ ਕੀ ਨੇ?
ਠੀਕ ਹੈ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਦੇਖੋ, ਸਿੱਧਾ ਮਤਲਬ ਤਾਂ ਇਹ ਬਣਦਾ ਕਿ ਭਾਵੇਂ ਲੱਖਾਂ ਵਾਰ ਸੋਚ ਲਵੋ, ਸਿਰਫ ਉਹ ਸੋਚਣ ਦੇ ਕੰਮ ਨਾਲ ਮਨ ਦੀ ਉਹ ਸੋਚ, ਯਾਨੀ ਅੰਦਰ ਦੀ ਸਫਾਈ, ਪਵਿੱਤਰਤਾ ਜਾਂ ਉਹ ਅਸਲੀ ਸਮਝ, ਉਹ ਨਹੀਂ ਮਿਲਦੀ।
ਅੱਛਾ, ਇੱਥੇ ਸੋਚ ਦੋ ਵਾਰੀ ਆਇਆ।
ਹਾਂਜੀ, ਪਰ ਅਰਥ ਵੱਖਰੇ ਨੇ। ਪਹਿਲਾ ਸੋਚੈ ਮਤਲਬ ਸੋਚਣ ਨਾਲ ਕਿਰਿਆ, ਦੂਜਾ ਸੋਚ ਹੈ ਸ਼ੁੱਧਤਾ, ਪਵਿੱਤਰਤਾ, ਨਾਵ। ਗੁਰੂ ਸਾਹਿਬ ਕਹਿ ਰਹੇ ਨੇ ਕਿ ਸਿਰਫ ਦਿਮਾਗੀ ਕਸਰਤਾਂ, ਤਰਕ ਵਿਤਰਕ ਜਾਂ ਫਿਲਾਸਫੀ ਘੜਨ ਨਾਲ ਅੰਦਰਲਾ ਗਿਆਨ ਨਹੀਂ ਮਿਲਦਾ।
ਤਾਂ ਕੀ ਇਸ ਦਾ ਮਤਲਬ ਇਹ ਸਮਝੀਏ ਕਿ ਸੋਚਣਾ ਹੀ ਬੇਕਾਰ ਹੈ, ਜਾਂ ਕੋਈ ਖਾਸ ਕਿਸਮ ਦੀ ਸੋਚ ਦੀ ਗੱਲ ਹੋ ਰਹੀ ਹੈ?
ਨਹੀਂ, ਬੇਕਾਰ ਨਹੀਂ। ਇਹ ਬਹੁਤ ਜ਼ਰੂਰੀ ਪੁਆਇੰਟ ਹੈ। ਗੁਰੂ ਸਾਹਿਬ ਸੋਚਣ ਤੋਂ ਮਨਾ ਨਹੀਂ ਕਰ ਰਹੇ। ਉਹ ਸਿਰਫ ਉਸ ਸੋਚ ਦੀ ਹੱਦ ਦੱਸ ਰਹੇ ਨੇ ਜੋ ਮਨੁੱਖੀ ਬੁੱਧੀ, ਤਰਕ, ਦੁਨਿਆਵੀ ਗਿਆਨ ਤੇ ਟਿਕੀ ਹੈ। ਖਾਸ ਕਰਕੇ ਜਦੋਂ ਗੱਲ ਰੱਬ ਨੂੰ, ਪਰਮ ਸੱਚ ਨੂੰ ਸਮਝਣ ਦੀ ਹੋਵੇ।
ਹੂੰ।
ਮਤਲਬ ਸਿਰਫ ਮਨ ਦੀਆਂ ਉਡਾਰੀਆਂ ਨਾਲ ਜਾਂ ਬੌਧਿਕ ਤਰੀਕੇ ਨਾਲ ਰੱਬ ਦੇ ਸਰੂਪ ਬਾਰੇ ਲੱਖਾਂ ਵਿਚਾਰ ਬਣਾ ਲੈਣ ਨਾਲ ਉਸ ਅਕਾਲ ਪੁਰਖ ਦੀ ਅਸਲੀਅਤ ਸਮਝ ਨਹੀਂ ਆਉਂਦੀ। ਇਹ ਦਿਮਾਗੀ ਜੁਗਤਾਂ ਤੋਂ ਪਰੇ ਦੀ ਗੱਲ ਹੈ।
ਤਾਂ ਫਿਰ ਇਹ ਪੰਕਤੀ ਸਿੱਧਾ-ਸਿੱਧਾ ਇਨਸਾਨੀ ਬੁੱਧੀ ਦੀ ਲਿਮਿਟ ਵੱਲ ਇਸ਼ਾਰਾ ਕਰ ਰਹੀ ਹੈ ਕਿ ਸਾਡਾ ਦਿਮਾਗ ਭਾਵੇਂ ਜਿੰਨਾ ਮਰਜ਼ੀ ਤੇਜ਼ ਹੋਵੇ, ਹਰ ਜਵਾਬ ਨਹੀਂ ਲੱਭ ਸਕਦਾ।
ਬਿਲਕੁਲ।
ਇਹ ਇਨਸਾਨੀ ਅਕਲ ਦੀ ਮਰਿਆਦਾ, ਉਸ ਦੀ ਸੀਮਾ ਦੱਸ ਰਹੀ ਹੈ। ਇਹ ਨਹੀਂ ਕਿ ਸੋਚਣਾ ਬੰਦ ਕਰ ਦਿਓ, ਪਰ ਇਹ ਸਮਝਾ ਰਹੇ ਨੇ ਕਿ ਸਿਰਫ ਆਪਣੀ ਸੋਚ ਤੇ, ਆਪਣੇ ਤਰਕ ਤੇ ਜਾਂ ਬਾਹਰੀ ਧਾਰਮਿਕ ਰਸਮਾਂ ਤੇ ਟੇਕ ਰੱਖ ਕੇ ਮੁਕਤੀ ਜਾਂ ਅਸਲੀ ਗਿਆਨ ਨਹੀਂ ਮਿਲਣਾ।
ਹਾਂਜੀ।
ਇਹ ਸਭ ਰਾਹ ਦੇ ਪੜਾਅ ਹੋ ਸਕਦੇ ਨੇ, ਮੰਜ਼ਿਲ ਨਹੀਂ। ਇਸੇ ਲਈ ਤਾਂ ਗੁਰਬਾਣੀ ਵਾਰ-ਵਾਰ ਹਉਮੈ, ਮਤਲਬ ਆਪਣੀ ਅਕਲ ਦੇ ਹੰਕਾਰ ਨੂੰ ਛੱਡਣ ਲਈ ਕਹਿੰਦੀ ਹੈ। ਜਦੋਂ ਤੱਕ ਬੰਦਾ ਸਿਰਫ ਆਪਣੀ ਸੋਚ ਨੂੰ ਹੀ ਸਭ ਕੁਝ ਮੰਨੀ ਬੈਠਾ ਹੈ, ਉਹ ਉਸ ਵੱਡੇ ਸੱਚ ਨਾਲ ਨਹੀਂ ਜੁੜ ਸਕਦਾ।
ਅੱਛਾ, ਤਾਂ ਫਿਰ ਜੇ ਸਿਰਫ ਸੋਚਣਾ ਕਾਫੀ ਨਹੀਂ, ਫਿਰ ਗੁਰਬਾਣੀ ਸਹੀ ਰਾਹ ਕੀ ਦੱਸਦੀ ਹੈ? ਕਿਹੜੀ ਚੀਜ਼ ਸਾਨੂੰ ਸੋਚ ਦੀ ਹੱਦ ਤੋਂ ਪਾਰ ਲੈ ਕੇ ਜਾ ਸਕਦੀ ਹੈ?
ਦੇਖੋ, ਗੁਰਬਾਣੀ ਅਨੁਸਾਰ ਸਹੀ ਰਾਹ ਗੁਰਮਤ ਹੈ, ਯਾਨੀ ਗੁਰੂ ਦੀ ਮੱਤ ਤੇ ਚੱਲਣਾ। ਇਸ ਵਿੱਚ ਮੁੱਖ ਤੌਰ ਤੇ ਤਿੰਨ ਚੀਜ਼ਾਂ ਆਉਂਦੀਆਂ ਨੇ। ਨਾਮ ਸਿਮਰਨ, ਪ੍ਰਮਾਤਮਾ ਦਾ ਨਾਮ ਜਪਣਾ, ਉਸ ਵਿੱਚ ਧਿਆਨ ਲਾਣਾ।
ਹਾਂਜੀ।
ਦੂਜਾ ਨਿਮਰਤਾ, ਹੰਕਾਰ ਛੱਡਣਾ, ਤੇ ਤੀਜਾ ਹੁਕਮ ਰਜ਼ਾਈ ਚੱਲਣਾ, ਰੱਬ ਦੇ ਭਾਣੇ ਨੂੰ ਮੰਨਣਾ।
ਠੀਕ ਹੈ।
ਇਹਨਾਂ ਕੰਮਾਂ ਨਾਲ ਹਉਮੈ ਘਟਦੀ ਹੈ, ਮਨ ਟਿਕਦਾ ਹੈ ਤੇ ਬੰਦਾ ਆਪਣੀ ਛੋਟੀ ਸੋਚ ਦੇ ਘੇਰੇ ਤੋਂ ਬਾਹਰ ਨਿਕਲ ਕੇ ਉਸ ਅਨੁਭਵ ਨਾਲ ਜੁੜਦਾ ਹੈ ਜਿਸ ਨੂੰ ਸ਼ਬਦਾਂ 'ਚ ਬਿਆਨ ਕਰਨਾ ਔਖਾ ਹੈ। ਮਤਲਬ ਸਿੱਖਿਆ ਇਹੀ ਹੈ ਕਿ ਸਾਡੀ ਸੋਚ ਸੀਮਿਤ ਹੈ, ਰੱਬ ਅਸੀਮ ਹੈ। ਸੀਮਿਤ ਨਾਲ ਅਸੀਮ ਨੂੰ ਪੂਰਾ ਨਹੀਂ ਪਾਇਆ ਜਾ ਸਕਦਾ।
ਇਸ ਦਾ ਮਤਲਬ ਇਹ ਹੋਇਆ ਕਿ ਗੁਰਬਾਣੀ ਸਾਨੂੰ ਸਿਰਫ ਗਿਆਨ ਇਕੱਠਾ ਕਰਨ ਦੀ ਬਜਾਏ ਉਸ ਨੂੰ ਕਮਾਉਣ, ਅਭਿਆਸ ਕਰਨ, ਯਾਨੀ ਅਮਲ ਤੇ ਅਨੁਭਵ ਤੇ ਜ਼ਿਆਦਾ ਜ਼ੋਰ ਦੇ ਰਹੀ ਹੈ।
ਬਿਲਕੁਲ ਸਹੀ। ਸੋਚਣਾ ਸ਼ੁਰੂਆਤ ਹੋ ਸਕਦੀ ਹੈ, ਪਰ ਯਾਤਰਾ ਅਨੁਭਵ ਦੀ ਹੈ। ਇਹ ਪੰਕਤੀ ਸ਼ੁਰੂ ਵਿੱਚ ਹੀ ਭੁਲੇਖਾ ਦੂਰ ਕਰ ਦਿੰਦੀ ਹੈ ਕਿ ਸਿਰਫ ਸੋਚ ਦੇ ਘੋੜੇ ਦੌੜਾ ਕੇ ਮੰਜ਼ਿਲ ਨਹੀਂ ਮਿਲਣੀ। ਅਮਲ, ਭਗਤੀ, ਸੇਵਾ, ਸਿਮਰਨ, ਗੁਰੂ ਦੇ ਰਾਹ ਤੇ ਚੱਲਣਾ, ਇਹੀ ਅੱਗੇ ਲੈ ਕੇ ਜਾਂਦੇ ਨੇ।
ਇਹ ਗੁਰਬਾਣੀ ਵਾਲਾ ਪੱਖ ਤਾਂ ਕਾਫੀ ਸਪਸ਼ਟ ਹੋ ਗਿਆ। ਹੁਣ ਦੇਖੀਏ ਕਿ ਇਹ ਅੱਜ ਦੇ ਮਨੋਵਿਗਿਆਨ ਨਾਲ ਕਿਵੇਂ ਜੁੜਦਾ ਹੈ। ਜਦੋਂ ਗੁਰਬਾਣੀ ਕਹਿੰਦੀ ਹੈ ਸੋਚੇ ਸੋਚ ਨਾ ਹੋਵਈ, ਤਾਂ ਮੈਨੂੰ ਇੱਕਦਮ ਅੱਜਕੱਲ ਬਹੁਤ ਚੱਲਦਾ ਸ਼ਬਦ Overthinking ਯਾਦ ਆਉਂਦਾ ਹੈ। ਕੀ ਇਹ ਇੱਕੋ ਚੀਜ਼ ਹੈ?
ਹਾਂ, ਕਾਫੀ ਡੂੰਘੀ ਸਾਂਝ ਹੈ ਇਹਨਾਂ ਵਿੱਚ। ਦੇਖੋ, ਮਨੋਵਿਗਿਆਨ ਵਿੱਚ ਸੋਚਣਾ ਤਾਂ ਇੱਕ ਬੁਨਿਆਦੀ, ਕੀ ਕਹਿੰਦੇ ਨੇ, ਕੋਗਨੀਟਿਵ ਪ੍ਰੋਸੈਸ ਹੈ, ਜ਼ਰੂਰੀ ਵੀ ਹੈ। ਇਸ ਨਾਲ ਅਸੀਂ ਸਮਝਦੇ ਹਾਂ, ਵਿਸ਼ਲੇਸ਼ਣ ਕਰਦੇ ਹਾਂ, ਯਾਦ ਰੱਖਦੇ ਹਾਂ, ਸਮੱਸਿਆ ਹੱਲ ਕਰਦੇ ਹਾਂ, ਪਲਾਨ ਬਣਾਉਂਦੇ ਹਾਂ।
ਹਾਂਜੀ।
ਪਰ ਜਿਵੇਂ ਹਰ ਚੀਜ਼ ਦੀ ਅੱਤ ਮਾੜੀ ਹੁੰਦੀ ਹੈ, ਉਵੇਂ ਸੋਚਣ ਦੀ ਅੱਤ ਵੀ ਖਰਾਬ ਹੈ। ਜਦੋਂ ਸੋਚ ਕਾਬੂ ਤੋਂ ਬਾਹਰ ਹੋ ਜਾਏ, ਇੱਕੋ ਥਾਂ ਘੁੰਮਦੀ ਰਵੇ ਬਿਨਾਂ ਨਤੀਜੇ ਦੇ, ਉਸ ਨੂੰ ਮਨੋਵਿਗਿਆਨ Overthinking ਕਹਿੰਦਾ ਹੈ।
ਅੱਛਾ।
ਤੇ ਹੋਰ ਖਤਰਨਾਕ ਹੋ ਜਾਂਦੀ ਹੈ ਜਦੋਂ ਇਹ ਰੂਮੀਨੇਸ਼ਨ ਬਣ ਜਾਵੇ, ਯਾਨੀ ਇੱਕੋ ਨੈਗੇਟਿਵ ਗੱਲ ਜਾਂ ਘਟਨਾ ਬਾਰੇ ਬਾਰ-ਬਾਰ ਸੋਚੀ ਜਾਣਾ, ਜਨੂੰਨ ਵਾਂਗ, ਬਿਨਾਂ ਕਿਸੇ ਹੱਲ ਤੇ ਪਹੁੰਚੇ।
ਕੋਈ ਉਦਾਹਰਣ ਦੇ ਸਕਦੇ ਹੋ? ਅਸਲ ਜ਼ਿੰਦਗੀ 'ਚ ਕਿਵੇਂ ਲੱਗਦੀ ਹੈ Overthinking ਜਾਂ ਰੂਮੀਨੇਸ਼ਨ?
ਬਿਲਕੁਲ, ਸਰੋਚੇ ਵਿਦਿਆਰਥੀ ਦੀ ਉਦਾਹਰਣ ਹੈ। ਮੰਨ ਲਓ ਕਿਸੇ ਨੇ ਪੇਪਰ ਦਿੱਤੇ ਨੇ, ਨਤੀਜੇ ਦੀ ਉਡੀਕ ਹੈ। ਕਦੇ-ਕਦੇ ਸੋਚ ਲਿਆ, ਠੀਕ ਹੈ, ਪਰ ਜੇ ਉਹ ਦਿਨ ਰਾਤ ਬਸ ਇਹੀ ਸੋਚੀ ਜਾਵੇ, ਨੰਬਰ ਕਿੰਨੇ ਆਉਣਗੇ, ਘੱਟ ਆ ਗਏ ਤਾਂ ਮੰਮੀ ਡੈਡੀ ਕੀ ਕਹਿਣਗੇ, ਦੋਸਤ ਕੀ ਸੋਚਣਗੇ, ਮੇਰਾ ਫਿਊਚਰ ਖਰਾਬ, ਇਹ Overthinking ਹੈ।
ਹਾਂ, ਲੱਖ ਵਾਰ ਸੋਚ ਰਿਹਾ ਹੈ ਪਰ ਹੋ ਕੁਛ ਨਹੀਂ ਰਿਹਾ।
ਕੁਝ ਵੀ ਨਹੀਂ, ਨਾ ਨੰਬਰ ਬਦਲਣੇ ਨੇ, ਨਾ ਸ਼ਾਂਤੀ ਮਿਲਣੀ ਹੈ।
ਸਗੋਂ ਉਸ ਦਾ ਸਟ੍ਰੈਸ, ਉਸ ਦੀ ਐਂਗਜ਼ਾਇਟੀ ਵੱਧ ਰਹੀ ਹੈ। ਬਿਲਕੁਲ।
ਇਹੀ ਰੂਮੀਨੇਸ਼ਨ ਹੈ, ਨੈਗੇਟਿਵ ਗੱਲਾਂ ਤੇ ਬਾਰ-ਬਾਰ ਸੋਚਣਾ। ਇਸ ਨਾਲ ਸਿਰਫ ਮਾਨਸਿਕ ਪਰੇਸ਼ਾਨੀ ਨਹੀਂ ਹੁੰਦੀ, ਸਰੀਰ ਤੇ ਵੀ ਅਸਰ ਪੈਂਦਾ। ਨੀਂਦ ਨਹੀਂ ਆਉਂਦੀ, ਭੁੱਖ ਮਰ ਜਾਂਦੀ ਏ, ਸਿਰ ਪੀੜ। ਲੰਬਾ ਸਮਾਂ ਚੱਲੇ ਤਾਂ ਡਿਪਰੈਸ਼ਨ ਵੀ ਹੋ ਸਕਦਾ।
ਹੂੰ ਇੱਥੇ ਗੁਰਬਾਣੀ ਦੀ ਲਾਈਨ "ਜੇ ਸੋਚੀ ਲੱਖ ਵਾਰ" ਬਿਲਕੁਲ ਫਿੱਟ ਬੈਠਦੀ ਏ। ਇਹ ਲੱਖ ਵਾਰ ਸੋਚਣ ਦਾ ਚੱਕਰ ਫਲ ਕੋਈ ਨਹੀਂ ਦਿੰਦਾ, ਸਗੋਂ ਸ਼ਾਂਤੀ ਖੋਹ ਲੈਂਦਾ।
ਇਹ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਿਸ ਨੂੰ ਅਸੀਂ ਸਿਰਫ ਮਨ ਦੀ ਗੱਲ ਸਮਝਦੇ ਹਾਂ, ਉਹ ਸਾਡੇ ਸਰੀਰ ਤੇ ਦਿਮਾਗ ਦੀ ਕੈਮਿਸਟਰੀ ਨੂੰ ਵੀ ਹਿਲਾ ਦਿੰਦੀ ਹੈ। ਸਰੋਤ ਵਿੱਚ ਡੋਪਾਮੀਨ ਦਾ ਜ਼ਿਕਰ ਸੀ, Overthinking ਦਾ ਉਸ ਨਾਲ ਕੀ ਲੈਣਾ ਦੇਣਾ ਹੈ?
ਹਾਂ, ਇਹ ਬਹੁਤ ਇੰਪੋਰਟੈਂਟ ਕਨੈਕਸ਼ਨ ਹੈ। ਡੋਪਾਮੀਨ ਇੱਕ ਨਿਊਰੋਟ੍ਰਾਂਸਮਿਟਰ ਹੈ, ਦਿਮਾਗ ਦਾ ਕੈਮੀਕਲ। ਇਸ ਨੂੰ ਖੁਸ਼ੀ ਦਾ ਕੈਮੀਕਲ ਜਾਂ ਮੋਟੀਵੇਸ਼ਨ ਦਾ ਕੈਮੀਕਲ ਵੀ ਕਹਿੰਦੇ ਨੇ। ਇਹ ਸਾਨੂੰ ਕੰਮ ਕਰਨ ਲਈ ਹੱਲਾਸ਼ੇਰੀ ਦਿੰਦਾ, ਟਾਰਗੇਟ ਵੱਲ ਵਧਣ ਲਈ ਪ੍ਰੇਰਦਾ ਤੇ ਸਫਲਤਾ ਤੇ ਖੁਸ਼ੀ ਦਿੰਦਾ।
ਠੀਕ ਹੈ।
ਪਰ ਜਦੋਂ ਅਸੀਂ ਲਗਾਤਾਰ ਨੈਗੇਟਿਵ Overthinking ਜਾਂ ਰੂਮੀਨੇਸ਼ਨ 'ਚ ਫਸੇ ਰਹਿੰਦੇ ਹਾਂ, ਜਿਵੇਂ ਉਹ ਨੌਕਰੀ ਦੀ ਇੰਟਰਵਿਊ ਵਾਲੀ ਉਦਾਹਰਣ ਸੀ, ਸਰੋਤ 'ਚ ਜੇ ਮੈਂ ਫੇਲ ਹੋ ਗਿਆ, ਜੇ ਜਵਾਬ ਨਾ ਦੇ ਸਕਿਆ, ਲੋਕ ਨਾਲਾਇਕ ਸਮਝਣਗੇ, ਤਾਂ ਇਹ ਲਗਾਤਾਰ ਦੀ ਚਿੰਤਾ ਸਾਡੇ ਸਰੀਰ 'ਚ ਸਟ੍ਰੈਸ ਹਾਰਮੋਨ, ਖਾਸ ਕਰਕੇ ਕੋਰਟੀਸੋਲ ਵਧਾ ਦਿੰਦੀ ਹੈ।
ਅੱਛਾ, ਤੇ ਇਸ ਵਧੇ ਹੋਏ ਕੋਰਟੀਸੋਲ ਦਾ ਡੋਪਾਮੀਨ ਤੇ ਕੀ ਅਸਰ ਹੁੰਦਾ ਹੈ?
ਵਧਿਆ ਹੋਇਆ ਕੋਰਟੀਸੋਲ ਤੇ ਲੰਬਾ ਸਟ੍ਰੈਸ ਡੋਪਾਮਿਨ ਸਿਸਟਮ ਨੂੰ ਮਤਲਬ ਨੈਗੇਟਿਵ ਤਰੀਕੇ ਨਾਲ ਪ੍ਰਭਾਵਿਤ ਕਰਦਾ ਹੈ। ਇਹ ਡੋਪਾਮਿਨ ਬਣਨ ਨੂੰ ਘਟਾ ਸਕਦਾ ਜਾਂ ਉਸ ਦੇ ਅਸਰ ਨੂੰ ਕਮਜ਼ੋਰ ਕਰ ਸਕਦਾ ਹੈ। ਨਤੀਜਾ, ਸਾਡੇ ਕੰਮ ਕਰਨ ਦੀ ਇੱਛਾ, ਮੋਟੀਵੇਸ਼ਨ ਘਟ ਜਾਂਦੀ ਹੈ।
ਹੂੰ
ਚੀਜ਼ਾਂ 'ਚ ਦਿਲਚਸਪੀ ਘਟ ਜਾਂਦੀ, ਊਰਜਾ ਘੱਟ ਲੱਗਦੀ, ਉਦਾਸੀ ਜਾਂ ਨਿਰਾਸ਼ਾ ਵੱਧ ਜਾਂਦੀ। ਇੱਥੇ ਫਿਰ ਦੇਖੋ ਗੁਰਬਾਣੀ ਦੀ ਸਿਆਣਪ, ਸੋਚੈ ਸੋਚ ਨਾ ਹੋਵਈ। ਇਹ ਬੇਲੋੜੀ ਸੋਚ ਸਿਰਫ ਸ਼ਾਂਤੀ ਨਹੀਂ ਖੋਂਦੀ, ਸਗੋਂ ਸਾਨੂੰ ਕੰਮ ਕਰਨ, ਅੱਗੇ ਵਧਣ ਤੇ ਖੁਸ਼ੀ ਮਹਿਸੂਸ ਕਰਨ ਤੋਂ ਵੀ ਰੋਕਦੀ ਹੈ। ਅਸੀਂ ਸੋਚਾਂ 'ਚ ਹੀ ਫਸੇ ਰਹਿ ਜਾਂਦੇ ਹਾਂ, ਨਤੀਜਾ ਜ਼ਿਫਰ।
ਤਾਂ ਜੇ ਸਿਰਫ ਸੋਚਣਾ, ਖਾਸ ਕਰਕੇ ਨੈਗੇਟਿਵ ਸੋਚਣਾ, ਸਾਨੂੰ ਬੰਦ ਗਲੀ 'ਚ ਲੈ ਜਾਂਦਾ ਹੈ, ਤਾਂ ਇਸ ਦਾ ਬਦਲ ਕੀ ਹੈ? ਸਰੋਤ 'ਚ ਵਹਾਅ ਸਥਿਤੀ ਯਾਨੀ ਫਲੋ ਸਟੇਟ ਦੀ ਗੱਲ ਹੋਈ ਸੀ, ਇਹ ਕੀ ਚੀਜ਼ ਹੈ ਤੇ Overthinking ਦਾ ਜਵਾਬ ਕਿਵੇਂ ਹੈ?
ਫਲੋ ਸਟੇਟ, ਇਹ ਮਨੋਵਿਗਿਆਨੀ ਮਿਹਾਈ ਚਿਕਸੈਂਟਮਹਾਈ ਦਾ ਕਨਸੈਪਟ ਹੈ। ਬਹੁਤ ਦਿਲਚਸਪ ਹੈ। ਇਹ ਉਹ ਮਾਨਸਿਕ ਹਾਲਤ ਹੈ ਜਦੋਂ ਬੰਦਾ ਕਿਸੇ ਕੰਮ 'ਚ ਪੂਰੀ ਤਰ੍ਹਾਂ ਡੁੱਬ ਜਾਂਦਾ, ਲੀਨ ਹੋ ਜਾਂਦਾ। ਧਿਆਨ ਇੰਨਾ ਜ਼ਿਆਦਾ ਹੁੰਦਾ ਕਿ ਸਮੇਂ ਦਾ, ਆਲੇ-ਦੁਆਲੇ ਦਾ, ਭੁੱਖ ਪਿਆਸ ਦਾ ਵੀ ਪਤਾ ਨਹੀਂ ਲੱਗਦਾ।
ਅੱਛਾ।
ਉਹ ਸੋਚ ਵਿਚਾਰ ਤੋਂ ਉੱਪਰ ਉੱਠ ਕੇ ਸਿਰਫ ਉਸ ਕੰਮ ਦੇ ਅਨੁਭਵ 'ਚ ਹੁੰਦਾ ਤੇ ਉਸ ਨੂੰ ਬਹੁਤ ਡੂੰਘਾ ਆਨੰਦ ਤੇ ਸੰਤੁਸ਼ਟੀ ਮਿਲਦੀ ਹੈ। ਜਿਵੇਂ ਕੋਈ ਕਲਾਕਾਰ ਕਲਾ ਬਣਾ ਰਿਹਾ ਹੋਵੇ, ਖਿਡਾਰੀ ਖੇਡ ਰਿਹਾ ਹੋਵੇ, ਸਰਜਨ ਆਪਰੇਸ਼ਨ ਕਰ ਰਿਹਾ ਹੋਵੇ ਜਾਂ ਕੋਈ ਵੀ ਆਪਣੇ ਪਸੰਦੀਦਾ ਕੰਮ 'ਚ ਮਗਨ ਹੋਵੇ।
ਤੇ ਇਸ ਫਲੋ ਸਟੇਟ ਦਾ ਸੋਚੈ ਸੋਚ ਨਾ ਹੋਵਈ ਨਾਲ ਕੀ ਕਨੈਕਸ਼ਨ ਬਣਦਾ ਹੈ? ਕੀ ਇਹ ਉਹੀ ਅਮਲ ਜਾਂ ਅਨੁਭਵ ਹੈ ਜਿਸ ਦੀ ਗੁਰਬਾਣੀ ਗੱਲ ਕਰ ਰਹੀ ਹੈ?
ਬਿਲਕੁਲ ਸਬੰਧ ਹੈਗਾ ਹੈ। ਸੋਚੇ ਸੋਚ ਨਾ ਹੋਵਈ ਦੱਸਦੀ ਹੈ ਕਿ ਸਿਰਫ ਸੋਚ ਦੇ ਘੇਰੇ 'ਚ ਫਸੇ ਰਹਿਣ ਨਾਲ ਅਸਲ ਆਨੰਦ ਨਹੀਂ ਮਿਲਦਾ। ਫਲੋ ਸਟੇਟ ਇਸ ਦਾ ਉਲਟ ਹੈ। ਇੱਥੇ ਬੰਦਾ ਸੋਚ ਨਹੀਂ ਰਿਹਾ, ਉਹ ਕਰ ਰਿਹਾ ਹੈ। ਉਹ ਉਸ ਪਲ 'ਚ ਪੂਰੀ ਤਰ੍ਹਾਂ ਜੀ ਰਿਹਾ ਹੈ।
ਹਾਂਜੀ।
ਗੁਰਬਾਣੀ ਵੀ ਤਾਂ ਸੋਚਣ ਦੀ ਬਜਾਏ ਹੁਕਮ ਵਿੱਚ ਰਹਿਣ, ਸਹਿਜ ਅਵਸਥਾ, ਨਾਮ ਵਿੱਚ ਲੀਨ ਹੋਣ ਤੇ ਜ਼ੋਰ ਦਿੰਦੀ ਹੈ।
ਹੁਕਮ 'ਚ ਰਹਿਣਾ ਵੀ ਤਾਂ ਇੱਕ ਤਰ੍ਹਾਂ ਨਾਲ ਵਰਤਮਾਨ ਪਲ ਦੇ ਅਨੁਭਵ 'ਚ ਬਿਨਾਂ ਕਿਸੇ ਵਿਰੋਧ ਦੇ ਜਿਉਣਾ ਹੈ।
ਬਿਲਕੁਲ।
ਜਦੋਂ ਅਸੀਂ ਹੁਕਮ ਚੁਣਦੇ ਹਾਂ ਤਾਂ Overthinking ਨਹੀਂ ਕਰ ਰਹੇ ਹੁੰਦੇ, ਜ਼ਿੰਦਗੀ ਦੇ ਬਹਾਵ ਨਾਲ ਚੱਲ ਰਹੇ ਹੁੰਦੇ ਹਾਂ। ਲੱਖ ਵਾਰ ਸੋਚਣਾ ਥਕਾਉਂਦਾ ਹੈ, ਉਲਝਾਉਂਦਾ ਹੈ, ਪਰ ਫਲੋ ਸਟੇਟ ਜਾਂ ਹੁਕਮ 'ਚ ਰਹਿਣਾ ਊਰਜਾ ਦਿੰਦਾ ਹੈ, ਮਕਸਦ ਪੂਰਾ ਕਰਦਾ ਹੈ।
ਤੁਸੀਂ ਥਕਾਵਟ ਦੀ ਗੱਲ ਕੀਤੀ। ਜ਼ਿਆਦਾ ਸੋਚਣ ਨਾਲ ਮਾਨਸਿਕ ਥਕਾਵਟ ਵੀ ਤਾਂ ਹੁੰਦੀ ਹੋਵੇਗੀ, ਦਿਮਾਗ ਵੀ ਥੱਕ ਜਾਂਦਾ ਹੈ।
ਬਿਲਕੁਲ ਥੱਕ ਜਾਂਦਾ ਹੈ ਜੀ। ਇਸ ਲਈ ਮਨੋਵਿਗਿਆਨ 'ਚ ਕੋਗਨੀਟਿਵ ਲੋਡ ਤੇ ਡਿਸੀਜਨ ਫਟੀਗ ਵਰਗੇ ਸ਼ਬਦ ਨੇ। ਦਿਮਾਗ ਭਾਵੇਂ ਬਹੁਤ ਤਾਕਤਵਰ ਹੈ, ਪਰ ਇਸ ਦੀ ਵੀ ਕਪੈਸਿਟੀ ਹੈ। ਜਦੋਂ ਅਸੀਂ ਲਗਾਤਾਰ ਸੋਚਦੇ ਹਾਂ, ਖਾਸ ਕਰਕੇ ਔਖੇ ਫੈਸਲਿਆਂ ਬਾਰੇ, ਤਾਂ ਬਹੁਤ ਊਰਜਾ ਲੱਗਦੀ ਹੈ।
ਹੂੰ
ਸਰੋਤ ਕਾਰ ਖਰੀਦਣ ਜਾਂ ਨੌਕਰੀ ਬਦਲਣ ਦੀ ਉਦਾਹਰਣ ਹੈ। ਜੇ ਕੋਈ ਸਾਰਾ ਦਿਨ ਬਸ ਫਾਇਦੇ, ਨੁਕਸਾਨ, ਕੀ ਹੋਵੇਗਾ, ਲੋਕ ਕੀ ਕਹਿਣਗੇ, ਇਹ ਸੋਚਦਾ ਰਹੇ, ਤਾਂ ਕੁਝ ਘੰਟਿਆਂ 'ਚ ਦਿਮਾਗ ਥੱਕ ਜਾਵੇਗਾ। ਇਸ ਨੂੰ ਡਿਸੀਜਨ ਫਟੀਗ ਕਹਿੰਦੇ ਨੇ।
ਤੇ ਇਸ ਡਿਸੀਜਨ ਫਟੀਗ ਦਾ ਫਿਰ ਨਤੀਜਾ ਕੀ ਨਿਕਲਦਾ ਹੈ?
ਨਤੀਜਾ ਇਹ ਕਿ ਸਾਡੀ ਸਪਸ਼ਟ ਸੋਚਣ ਤੇ ਸਹੀ ਫੈਸਲਾ ਲੈਣ ਦੀ ਤਾਕਤ ਘਟ ਜਾਂਦੀ ਹੈ। ਜਾਂ ਤਾਂ ਅਸੀਂ ਜਲਦਬਾਜ਼ੀ 'ਚ ਕੋਈ ਗਲਤ ਫੈਸਲਾ ਲੈ ਲੈਂਦੇ ਹਾਂ, ਜਾਂ ਫਿਰ ਫੈਸਲਾ ਲੈਣ ਤੋਂ ਹੀ ਭੱਜਦੇ ਹਾਂ।
ਅੱਛਾ।
ਕਈ ਵਾਰ ਸਭ ਤੋਂ ਸੌਖਾ ਭਾਵੇਂ ਗਲਤ ਰਸਤਾ ਚੁਣ ਲੈਂਦੇ ਹਾਂ, ਕਿਉਂਕਿ ਦਿਮਾਗ ਹੋਰ ਸੋਚਣ ਦਾ ਭਾਰ ਨਹੀਂ ਚੁੱਕ ਪਾ ਰਿਹਾ ਹੁੰਦਾ। ਇੱਥੇ ਫਿਰ ਉਹੀ ਗੱਲ, ਸੋਚੈ ਸੋਚ ਨਾ ਹੋਵਈ। ਜ਼ਿਆਦਾ ਸੋਚਣਾ ਕਈ ਵਾਰ ਹੱਲ ਤੋਂ ਦੂਰ ਲੈ ਜਾਂਦਾ, ਕਿਉਂਕਿ ਸੋਚਣ ਦੀ ਸ਼ਕਤੀ ਹੀ ਥੱਕ ਜਾਂਦੀ ਹੈ, ਨਾਲੇ ਸਾਡੇ ਡਰ ਜਾਂ ਹੰਕਾਰ ਉਸ ਤੇ ਹਾਵੀ ਹੋ ਜਾਂਦੇ ਨੇ।
ਇਹ ਕਿੰਨੀ ਅਜੀਬ ਗੱਲ ਹੈ ਨਾ, ਜਿਸ ਸੋਚ ਨੂੰ ਹੱਲ ਦਾ ਸਾਧਨ ਸਮਝਦੇ ਹਾਂ, ਉਹੀ ਰੁਕਾਵਟ ਬਣ ਜਾਂਦੀ ਹੈ। ਅੱਛਾ, ਇੱਕ ਹੋਰ ਬਹੁਤ ਦਿਲਚਸਪ ਗੱਲ ਸਰੋਤ ਵਿੱਚ ਸੀ ਕਿ ਅੱਜਕੱਲ੍ਹ ਮਨੋਵਿਗਿਆਨ ਵੀ ਧਾਰਮਿਕ ਅਭਿਆਸਾਂ, ਜਿਵੇਂ ਧਿਆਨ ਵਗੈਰਾ, ਦੀ ਅਹਿਮੀਅਤ ਨੂੰ ਮੰਨ ਰਿਹਾ ਹੈ।
ਹਾਂਜੀ, ਇਹ ਪਿਛਲੇ ਕੁਝ ਦਹਾਕਿਆਂ 'ਚ ਵੱਡੀ ਤਬਦੀਲੀ ਆਈ ਹੈ। ਪਹਿਲਾਂ ਅਧਿਆਤਮਿਕਤਾ ਤੇ ਵਿਗਿਆਨ ਨੂੰ ਵੱਖ ਰੱਖਿਆ ਜਾਂਦਾ ਸੀ, ਪਰ ਹੁਣ ਕਾਫੀ ਰਿਸਰਚਰਜ਼ ਤੇ ਥੈਰੇਪਿਸਟ ਮੰਨਦੇ ਨੇ ਕਿ ਕੁਝ ਅਧਿਆਤਮਿਕ ਅਭਿਆਸ ਮਾਨਸਿਕ ਸਿਹਤ ਲਈ ਚੰਗੇ ਨੇ।
ਜਿਵੇਂ ਕਿ?
ਖਾਸ ਕਰਕੇ Mindfulness, ਯਾਨੀ ਵਰਤਮਾਨ ਪਲ 'ਚ ਜਾਗਰੂਕ ਰਹਿਣਾ, ਤੇ ਵੱਖ-ਵੱਖ ਤਰ੍ਹਾਂ ਦਾ ਧਿਆਨ, ਯਾਨੀ Meditation. ਖੋਜ ਦੱਸਦੀ ਹੈ ਕਿ ਇਹ ਅਭਿਆਸ ਬੇਲਗਾਮ ਸੋਚ ਨੂੰ ਸ਼ਾਂਤ ਕਰਦੇ ਨੇ, ਸਟ੍ਰੈਸ ਤੇ ਚਿੰਤਾ ਘਟਾਉਂਦੇ ਨੇ, ਭਾਵਨਾਵਾਂ ਨੂੰ ਸੰਤੁਲਿਤ ਕਰਦੇ ਨੇ ਤੇ ਮਨ 'ਚ ਸਪਸ਼ਟਤਾ ਲਿਆਉਂਦੇ ਨੇ।
ਤੇ ਸਰੋਤ ਇਸ ਨੂੰ ਗੁਰਬਾਣੀ ਜਪਣ ਨਾਲ ਵੀ ਜੋੜ ਰਿਹਾ ਸੀ?
ਹਾਂਜੀ, ਸਰੋਤ ਦਾ ਸੁਝਾਅ ਹੈ ਕਿ ਗੁਰਬਾਣੀ ਦਾ ਪਾਠ, ਖਾਸ ਕਰਕੇ JapjiSahib ਦੀ ਪਹਿਲੀ ਪੌੜੀ ਦਾ ਜਾਪ, ਸਿਰਫ ਧਾਰਮਿਕ ਰਸਮ ਨਹੀਂ, ਇਸ ਦਾ ਮਨੋਵਿਗਿਆਨਿਕ ਅਸਰ ਵੀ ਹੋ ਸਕਦਾ। ਸ਼ਬਦਾਂ ਦਾ ਉਚਾਰਨ, ਧੁਨੀਆਂ, ਅਰਥਾਂ ਤੇ ਧਿਆਨ ਲਾਉਣਾ, ਇਹ ਮਨ ਨੂੰ ਭਟਕਦੀਆਂ ਨੈਗੇਟਿਵ ਸੋਚਾਂ ਦੇ ਚੱਕਰ ਤੋਂ ਤੋੜਨ 'ਚ ਮਦਦ ਕਰ ਸਕਦਾ।
ਇਹ ਇੱਕ ਤਰ੍ਹਾਂ ਦੀ Mindfulness ਪ੍ਰੈਕਟਿਸ ਹੋ ਗਈ।
ਬਿਲਕੁਲ। ਵਿਗਿਆਨਿਕ ਤੌਰ ਤੇ ਦੇਖੀਏ ਤਾਂ ਅਜਿਹੇ ਅਭਿਆਸ ਦਿਮਾਗ ਦੇ ਡਰ ਤੇ ਚਿੰਤਾ ਵਾਲੇ ਹਿੱਸਿਆਂ ਨੂੰ ਸ਼ਾਂਤ ਕਰ ਸਕਦੇ ਨੇ। ਨਾਲੇ ਡੋਪਾਮੀਨ ਤੇ ਸੇਰੋਟੋਨਿਨ, ਜੋ ਮੂਡ ਠੀਕ ਰੱਖਦਾ ਹੈ, ਵਰਗੇ ਕੈਮੀਕਲਜ਼ ਨੂੰ ਬੈਲੈਂਸ ਕਰਕੇ ਮਨ ਨੂੰ ਜ਼ਿਆਦਾ ਸ਼ਾਂਤੀ, ਖੁਸ਼ੀ ਤੇ ਸੰਤੋਖ ਦੇ ਸਕਦੇ ਨੇ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ, ਤਾਂ ਇੰਜ ਲੱਗਦਾ ਹੈ ਕਿ ਗੁਰਬਾਣੀ ਦਾ ਸਦੀਆਂ ਪੁਰਾਣਾ ਗਿਆਨ ਤੇ ਅੱਜ ਦੀ ਮਨੋਵਿਗਿਆਨਿਕ ਖੋਜ ਭਾਵੇਂ ਸ਼ਬਦ ਵੱਖਰੇ ਵਰਤ ਰਹੀਆਂ ਨੇ, ਪਰ ਇਸ਼ਾਰਾ ਇੱਕੋ ਪਾਸੇ ਕਰ ਰਹੀਆਂ ਨੇ।
ਬਿਲਕੁਲ ਸਹੀ ਕਿਹਾ। ਦੋਵੇਂ ਹੀ ਸਾਨੂੰ ਉਸ ਸੋਚ ਤੋਂ ਬਚਣ ਲਈ ਕਹਿ ਰਹੇ ਨੇ ਜੋ ਬੇਲੋੜੀ ਹੈ, ਬੇਕਾਬੂ ਹੈ, ਨੈਗੇਟਿਵ ਹੈ ਤੇ ਚੱਕਰਾਂ 'ਚ ਘੁੰਮਦੀ ਹੈ। ਦੋਵੇਂ ਮੰਨਦੇ ਨੇ ਕਿ ਸਿਰਫ ਸੋਚਦੇ ਰਹਿਣਾ, ਖਾਸ ਕਰ ਜੇ ਉਹ ਸੋਚ ਰਚਨਾਤਮਕ ਨਹੀਂ, ਤਾਂ ਨੁਕਸਾਨਦਾਇਕ ਹੈ।
ਹਾਂਜੀ।
ਫਰਕ ਸ਼ਾਇਦ ਨਜ਼ਰੀਏ ਤੇ ਆਖਰੀ ਟੀਚੇ ਦਾ ਹੈ। ਗੁਰਬਾਣੀ ਇਸ ਨੂੰ ਰੂਹਾਨੀ ਤਰੱਕੀ 'ਚ ਰੁਕਾਵਟ, ਰੱਬ ਤੋਂ ਦੂਰੀ ਤੇ ਅੰਦਰੂਨੀ ਖਾਲੀਪਣ ਦਾ ਕਾਰਨ ਮੰਨਦੀ ਹੈ। ਮਨੋਵਿਗਿਆਨ ਇਸ ਤੇ ਮਾਨਸਿਕ ਸਿਹਤ ਤੇ ਮਾੜੇ ਅਸਰਾਂ, ਸਟ੍ਰੈਸ, ਚਿੰਤਾ, ਡਿਪਰੈਸ਼ਨ, ਥਕਾਵਟ, ਮੋਟੀਵੇਸ਼ਨ ਦੀ ਕਮੀ ਤੇ ਜ਼ਿਆਦਾ ਜ਼ੋਰ ਦਿੰਦਾ ਹੈ। ਪਰ ਮੂਲ ਗੱਲ ਇੱਕੋ ਹੈ, ਸਾਵਧਾਨ ਰਹੋ, ਕਿਤੇ ਸੋਚ ਹੀ ਦੁਸ਼ਮਣ ਨਾ ਬਣ ਜਾਵੇ।
ਹਾਂ, ਇਹ ਸਮਝ ਆਉਂਦੀ ਹੈ, ਪਰ ਇੱਥੇ ਇਹ ਗੱਲ ਵੀ ਸਾਫ਼ ਕਰਨੀ ਬਹੁਤ ਜ਼ਰੂਰੀ ਹੈ, ਜਿਵੇਂ ਪਹਿਲਾਂ ਵੀ ਗੱਲ ਹੋਈ ਸੀ, ਕਿ ਨਾ ਗੁਰਬਾਣੀ ਤੇ ਨਾ ਮਨੋਵਿਗਿਆਨ ਸੋਚਣ ਨੂੰ ਹੀ ਮਾੜਾ ਕਹਿ ਰਹੇ ਨੇ। ਸੋਚਣਾ ਤਾਂ ਜ਼ਰੂਰੀ ਹੈ, ਹੈ ਨਾ?
ਬਿਲਕੁਲ ਠੀਕ ਕਿਹਾ। ਇਹ ਭੁਲੇਖਾ ਦੂਰ ਕਰਨਾ ਜ਼ਰੂਰੀ ਹੈ। ਸੋਚਣਾ ਤਾਂ ਰੱਬ ਦੀ ਦੇਣ ਹੈ। ਵਿਸ਼ਲੇਸ਼ਣ ਕਰਨਾ, ਤਰਕ ਕਰਨਾ, ਯਾਦ ਰੱਖਣਾ, ਕਲਪਨਾ ਕਰਨਾ, ਯੋਜਨਾ ਬਣਾਉਣਾ, ਇਸੇ ਨਾਲ ਤਾਂ ਇਨਸਾਨ ਨੇ ਤਰੱਕੀ ਕੀਤੀ ਹੈ।
ਹੂੰ।
ਗੁਰਬਾਣੀ 'ਚ ਵੀ ਵਿਚਾਰ ਦੀ ਬਹੁਤ ਮਹੱਤਤਾ ਹੈ, ਪਰ ਉਹ ਗੁਰ ਸ਼ਬਦ ਵਿਚਾਰ ਹੈ, ਗੁਰੂ ਦੀ ਸਿੱਖਿਆ ਤੇ ਡੂੰਘਾ ਸੋਚਣਾ। ਸਮੱਸਿਆ ਉਦੋਂ ਹੈ ਜਦੋਂ ਸੋਚ ਇੱਕ ਬੇਕਾਬੂ ਹੋ ਜਾਵੇ, ਦੋ ਬੇਮਕਸਦ ਹੋਵੇ, ਬਸ ਸੋਚੀ ਜਾਈਏ, ਤਿੰਨ ਲਗਾਤਾਰ ਨੈਗੇਟਿਵ ਹੋਵੇ, ਅਤੀਤ ਜਾਂ ਭਵਿੱਖ ਦੇ ਡਰਾਂ 'ਚ ਫਸੀ ਰਹੇ।
ਤੇ ਚਾਰ, ਸਾਨੂੰ ਕੰਮ ਕਰਨ ਜਾਂ ਵਰਤਮਾਨ 'ਚ ਜਿਉਣ ਤੋਂ ਰੋਕੇ।
ਬਿਲਕੁਲ, ਇਸ ਕਿਸਮ ਦੀ ਸੋਚ ਤੋਂ ਦੋਵੇਂ ਬਚਣ ਲਈ ਕਹਿੰਦੇ ਨੇ।
ਤਾਂ ਫਿਰ ਇਸ ਬੇਕਾਬੂ ਨੈਗੇਟਿਵ ਸੋਚ ਦੇ ਜਾਲ 'ਚੋਂ ਨਿਕਲਣ ਦਾ ਤਰੀਕਾ ਕੀ ਹੈ? ਦੋਵੇਂ ਕੀ ਸੁਝਾਅ ਦਿੰਦੇ ਨੇ?
ਦੇਖੋ, ਦਿਲਚਸਪ ਗੱਲ ਇਹ ਹੈ ਕਿ ਦੋਵੇਂ ਹੀ ਸਾਨੂੰ ਸਿਰਫ ਸੋਚਣ ਤੋਂ ਉੱਪਰ ਉੱਠ ਕੇ ਅਨੁਭਵ, ਅਮਲ ਜਾਂ ਮੌਜੂਦਗੀ ਵੱਲ ਜਾਣ ਲਈ ਕਹਿੰਦੇ ਨੇ। ਗੁਰਬਾਣੀ ਦਾ ਰਾਹ ਹੈ ਹੁਕਮ ਨੂੰ ਮੰਨਣਾ, ਨਾਮ ਸਿਮਰਨ ਨਾਲ ਮਨ ਜੋੜਨਾ, ਸੇਵਾ ਨਾਲ ਹਉਮੈ ਘਟਾਉਣੀ, ਨਿਮਰਤਾ ਅਪਣਾਉਣੀ। ਇਹ ਸਭ ਕਰਨ ਵਾਲੇ ਕੰਮ ਨੇ, ਸਿਰਫ ਸੋਚਣਾ ਨਹੀਂ।
ਹਾਂਜੀ।
ਦੂਜੇ ਪਾਸੇ ਮਨੋਵਿਗਿਆਨ ਵੀ ਮਿਲਦੇ ਜੁਲਦੇ ਹੱਲ ਦੱਸਦਾ ਹੈ। Mindfulness, ਵਰਤਮਾਨ 'ਚ ਰਹਿਣਾ, ਧਿਆਨ, Meditation, ਕਾਰਜਸ਼ੀਲਤਾ, ਐਕਸ਼ਨ, ਸੋਚਣ ਦੀ ਬਜਾਏ ਕੁਝ ਕਰਨਾ, ਤੇ ਸਵੀਕ੍ਰਿਤੀ, ਅਸੈਪਟੈਂਸ, ਜੋ ਬਦਲ ਨਹੀਂ ਸਕਦੇ ਉਸ ਨੂੰ ਕਬੂਲ ਕਰਨਾ।
ਮਤਲਬ ਦੋਵੇਂ ਹੀ ਕਹਿ ਰਹੇ ਨੇ ਕਿ ਅਸਲ ਸ਼ਾਂਤੀ ਜਾਂ ਹੱਲ ਸਿਰਫ ਸੋਚਣ 'ਚ ਨਹੀਂ, ਸਗੋਂ ਜ਼ਿੰਦਗੀ ਨੂੰ ਜੀਣ 'ਚ, ਉਸ ਦੇ ਅਨੁਭਵ 'ਚ, ਉਸ ਦੇ ਵਹਾਅ 'ਚ ਸ਼ਾਮਿਲ ਹੋਣ 'ਚ ਹੈ। ਸੋਚ ਨੂੰ ਸੰਦ ਵਾਂਗ ਵਰਤੋ, ਮਾਲਕ ਨਾ ਬਣਨ ਦਿਓ।
ਬਿਲਕੁਲ ਸਹੀ ਸਿੱਟਾ ਕੱਢਿਆ ਜੀ। ਸੋਚ ਸੇਵਕ ਹੋਣੀ ਚਾਹੀਦੀ ਹੈ, ਮਾਲਕ ਨਹੀਂ।
ਤਾਂ ਕੁੱਲ ਮਿਲਾ ਕੇ ਅੱਜ ਦੀ ਇਸ ਗਹਿਰੀ ਵਿਚਾਰ ਚਰਚਾ ਦਾ ਸਾਰ ਇਹੀ ਨਿਕਲਿਆ ਕਿ ਭਾਵੇਂ ਅਸੀਂ ਅੰਦਰੂਨੀ ਸ਼ਾਂਤੀ ਲੱਭ ਰਹੇ ਹੋਈਏ ਜਾਂ ਰੂਹਾਨੀ ਸੱਚ, ਸਿਰਫ ਦਿਮਾਗੀ ਸੋਚ ਵਿਚਾਰ ਦੀਆਂ ਆਪਣੀਆਂ ਹੱਦਾਂ ਨੇ। ਗੁਰੂ ਨਾਨਕ ਦੇਵ ਜੀ ਨੇ ਸਦੀਆਂ ਪਹਿਲਾਂ ਸੋਚੈ ਸੋਚ ਨ ਹੋਵਈ ਕਹਿ ਕੇ ਸਾਨੂੰ ਦੱਸਿਆ ਸੀ। ਗਿਆਨ ਵੀ Overthinking, ਰੂਮੀਨੇਸ਼ਨ, ਡਿਸੀਜਨ ਫਟੀਗ ਵਰਗੀਆਂ ਗੱਲਾਂ ਕਰਕੇ ਉਸੇ ਬੇਕਾਬੂ ਸੋਚ ਦੇ ਨੁਕਸਾਨ ਦੱਸ ਰਿਹਾ ਹੈ।
ਬਿਲਕੁਲ, ਪਰ ਚੰਗੀ ਗੱਲ ਇਹ ਹੈ ਕਿ ਨਿਰਾਸ਼ ਹੋਣ ਦੀ ਲੋੜ ਨਹੀਂ। ਦੋਵੇਂ ਹੀ ਗੁਰਬਾਣੀ ਤੇ ਮਨੋਵਿਗਿਆਨ ਇਸ ਚੱਕਰ ਚੋਂ ਨਿਕਲਣ ਦੇ ਅਮਲੀ ਰਸਤੇ ਵੀ ਦੱਸਦੇ ਨੇ, ਸਿਰਫ ਸਮੱਸਿਆ ਦੱਸ ਕੇ ਛੱਡ ਨਹੀਂ ਦਿੰਦੇ।
ਬਿਲਕੁਲ, ਤੇ ਸਰੋਤ ਵਿੱਚ ਕੁਝ ਬਹੁਤ ਹੀ ਸੌਖੇ ਤੇ ਅਮਲੀ ਕਦਮ ਵੀ ਸੁਝਾਏ ਗਏ ਨੇ, ਜਿਨ੍ਹਾਂ ਨੂੰ ਕੋਈ ਵੀ ਰੋਜ਼ਾਨਾ ਜ਼ਿੰਦਗੀ 'ਚ ਅਪਣਾਉਣ ਦੀ ਕੋਸ਼ਿਸ਼ ਕਰ ਸਕਦਾ ਹੈ। ਸ਼ਾਇਦ ਉਹਨਾਂ ਦਾ ਜ਼ਿਕਰ ਕਰਕੇ ਗੱਲ ਖਤਮ ਕਰੀਏ।
ਜ਼ਰੂਰ। ਪਹਿਲਾ ਹੈ ਧਿਆਨ ਜਾਂ ਸਾਹਾਂ ਤੇ ਧਿਆਨ ਲਾਉਣ ਦਾ ਅਭਿਆਸ। ਰੋਜ਼ ਸਿਰਫ ਪੰਜ ਦਸ ਮਿੰਟ ਸ਼ਾਂਤ ਬਹਿ ਕੇ, ਅੱਖਾਂ ਬੰਦ ਕਰਕੇ ਸਾਰਾ ਧਿਆਨ ਆਪਣੇ ਸਾਹ ਤੇ ਲਾਉਣਾ, ਅੰਦਰ ਆ ਰਿਹਾ, ਬਾਹਰ ਜਾ ਰਿਹਾ। ਜੇ ਮਨ ਭਟਕੇ, ਬਿਨਾਂ ਗੁੱਸੇ ਹੋਏ ਹੌਲੀ ਜਿਹੀ ਵਾਪਸ ਸਾਹ ਤੇ ਲਿਆਉਣਾ।
ਹੂੰ, ਬਹੁਤ ਸੌਖਾ ਪਰ ਅਸਰਦਾਰ ਲੱਗਦਾ ਹੈ।
ਹਾਂਜੀ, ਇਹ ਮਨ ਨੂੰ ਵਰਤਮਾਨ 'ਚ ਟਿਕਾਉਣ ਦਾ ਵਧੀਆ ਤਰੀਕਾ ਹੈ।
ਦੂਜਾ, ਜਿਵੇਂ ਪਹਿਲਾਂ ਗੱਲ ਹੋਈ, ਗੁਰਬਾਣੀ ਦਾ ਪਾਠ, ਖਾਸ ਕਰਕੇ JapjiSahib ਦੀ ਪਹਿਲੀ ਪੌੜੀ ਦਾ ਰੋਜ਼ਾਨਾ ਘੱਟੋ-ਘੱਟ ਗਿਆਰਾਂ ਵਾਰ ਪਾਠ ਕਰਨਾ। ਸਿਰਫ ਰਸਮ ਵਾਂਗ ਨਹੀਂ, ਅਰਥ ਸਮਝ ਕੇ ਧਿਆਨ ਨਾਲ।
ਬਿਲਕੁਲ। ਮੰਨਿਆ ਜਾਂਦਾ ਹੈ ਕਿ ਇਸ ਦੀਆਂ ਵਾਈਬ੍ਰੇਸ਼ਨਾਂ ਮਨ ਨੂੰ ਸ਼ਾਂਤ ਕਰਦੀਆਂ ਨੇ ਤੇ ਨੈਗੇਟਿਵ ਸੋਚ ਨੂੰ ਬਦਲਣ 'ਚ ਮਦਦ ਕਰਦੀਆਂ ਨੇ। ਤੀਜਾ ਨੁਕਤਾ ਹੈ ਕਿਰਿਆਸ਼ੀਲ ਹੋਣਾ। ਜਦੋਂ ਲੱਗੇ ਕਿ ਸੋਚਾਂ 'ਚ ਫਸ ਰਹੇ ਹੋ, ਉੱਠੋ ਤੇ ਕੁਝ ਕਰੋ।
ਕੁਝ ਵੀ।
ਹਾਂ, ਕੁਝ ਵੀ। ਸੈਰ ਕਰੋ, ਕਸਰਤ ਕਰੋ, ਘਰ ਦਾ ਕੰਮ ਕਰੋ, ਕਿਤਾਬ ਪੜ੍ਹੋ, ਕੋਈ ਸ਼ੌਕ ਪੂਰਾ ਕਰੋ, ਕਿਸੇ ਦੀ ਮਦਦ ਕਰੋ। ਕੰਮ ਕਰਨ ਨਾਲ ਧਿਆਨ ਸੋਚਾਂ ਤੋਂ ਹਟਦਾ ਹੈ, ਨਾਲੇ ਡੋਪਾਮੀਨ ਤੇ ਐਂਡੋਰਫਿਨ ਨਿਕਲਦੇ ਨੇ, ਮੂਡ ਚੰਗਾ ਹੁੰਦਾ ਹੈ।
ਤੇ ਚੌਥਾ ਤੇ ਆਖਰੀ ਪਰ ਬਹੁਤ ਜ਼ਰੂਰੀ, ਸਵੀਕ੍ਰਿਤੀ, ਐਕਸੈਪਟੈਂਸ ਦਾ ਅਭਿਆਸ। ਸਾਡੀ ਬਹੁਤੀ Overthinking ਉਹਨਾਂ ਚੀਜ਼ਾਂ ਬਾਰੇ ਹੁੰਦੀ ਹੈ ਜੋ ਜਾਂ ਤਾਂ ਹੋ ਚੁੱਕੀਆਂ ਨੇ ਜਾਂ ਸਾਡੇ ਵੱਸ 'ਚ ਨਹੀਂ। ਸਵੀਕ੍ਰਿਤੀ ਦਾ ਮਤਲਬ ਹਾਰ ਮੰਨਣਾ ਨਹੀਂ, ਸਗੋਂ ਸੱਚਾਈ ਨੂੰ ਸਮਝਣਾ ਹੈ।
ਹਾਂਜੀ।
ਜੋ ਹੋ ਗਿਆ ਬਦਲ ਨਹੀਂ ਸਕਦਾ। ਉਸ ਬਾਰੇ ਸੋਚ ਕੇ ਦੁਖੀ ਹੋਣ ਦੀ ਬਜਾਏ ਸਬਕ ਸਿੱਖ ਕੇ, ਕਬੂਲ ਕਰਕੇ ਅੱਗੇ ਵਧਣਾ, ਇਹ ਮਨ ਦੀ ਸ਼ਾਂਤੀ ਲਈ ਬਹੁਤ ਜ਼ਰੂਰੀ ਹੈ।
ਇਹ ਚਾਰੇ ਨੁਕਤੇ ਅਸਲ ਵਿੱਚ ਸੋਚਣ ਤੋਂ ਕਰਨ ਤੇ ਹੋਣ ਵੱਲ ਜਾਣ ਦੇ ਤਰੀਕੇ ਨੇ।
ਬਿਲਕੁਲ। ਤਾਂ ਅੱਜ ਦੀ ਗੱਲਬਾਤ ਖਤਮ ਕਰਨ ਤੋਂ ਪਹਿਲਾਂ ਇੱਕ ਆਖਰੀ ਸਵਾਲ ਮਨ 'ਚ ਆ ਰਿਹਾ ਹੈ, ਜਿਸ ਨੂੰ ਸ਼ਾਇਦ ਆਪਾਂ ਸਰੋਤਿਆਂ ਲਈ ਛੱਡ ਸਕਦੇ ਹਾਂ। ਜੇ ਸਿਰਫ ਸੋਚਣਾ ਰਾਹ ਨਹੀਂ ਤੇ ਅਸਲ ਰਾਹ ਅਨੁਭਵ, ਹੁਕਮ 'ਚ ਰਹਿਣ ਜਾਂ ਵਰਤਮਾਨ 'ਚ ਜਿਉਣ ਦਾ ਹੈ, ਤਾਂ ਇਸ ਨੂੰ ਅੱਜ ਦੀ ਭੱਜ-ਦੌੜ ਵਾਲੀ ਜ਼ਿੰਦਗੀ 'ਚ ਕਿਵੇਂ ਲਾਗੂ ਕਰੀਏ?
ਹੂੰ, ਸਵਾਲ ਤਾਂ ਬਹੁਤ ਵਧੀਆ ਹੈ।
ਹਾਂ, ਇੱਕ ਇਹੋ ਜਿਹੀ ਦੁਨੀਆ ਜੋ ਸਾਨੂੰ ਲਗਾਤਾਰ ਐਨਾਲਾਈਜ਼ ਕਰਨ, ਪਲਾਨ ਕਰਨ, ਮਲਟੀਟਾਸਕ ਕਰਨ ਤੇ ਹਮੇਸ਼ਾ ਅੱਗੇ ਸੋਚਣ ਲਈ ਕਹਿੰਦੀ ਹੈ, ਉਸ ਵਿੱਚ ਹੁਕਮ 'ਚ ਰਹਿਣਾ ਜਾਂ ਵਰਤਮਾਨ ਦਾ ਆਨੰਦ ਲੈਣਾ ਅਸਲ 'ਚ ਕਿਹੋ ਜਿਹਾ ਲੱਗੇਗਾ? ਇਹ ਬੈਲੈਂਸ ਕਿਵੇਂ ਬਣੇਗਾ?
ਇਹ ਸੱਚਮੁੱਚ ਇੱਕ ਗਹਿਰਾ ਤੇ ਨਿੱਜੀ ਸਵਾਲ ਹੈ। ਇਸ ਦਾ ਕੋਈ ਇੱਕ ਜਵਾਬ ਨਹੀਂ ਹੋ ਸਕਦਾ। ਸ਼ਾਇਦ ਹਰ ਕਿਸੇ ਨੂੰ ਆਪਣੇ ਹਾਲਾਤਾਂ 'ਚ, ਆਪਣੀਆਂ ਚੁਣੌਤੀਆਂ ਦੇ ਵਿਚਕਾਰ ਇਸ ਸਵਾਲ ਨਾਲ ਜੂਝ ਕੇ ਆਪਣੇ ਲਈ ਅਰਥ ਲੱਭਣੇ ਪੈਣਗੇ।
ਸਹੀ ਕਿਹਾ। ਸ਼ਾਇਦ ਇਹੀ ਅਗਲੇ ਮੰਥਨ ਦਾ ਵਿਸ਼ਾ ਹੋਵੇ। ਇਸੇ ਵਿਚਾਰ ਨਾਲ ਅੱਜ ਦੀ ਇਹ ਗਹਿਰੀ ਪੜਚੋਲ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਹੈ ਇਸ ਗੱਲਬਾਤ ਨੇ ਸੋਚੈ ਸੋਚ ਨਾ ਹੋਵਈ ਨੂੰ ਨਵੇਂ ਨਜ਼ਰੀਏ ਤੋਂ ਸਮਝਣ 'ਚ ਮਦਦ ਕੀਤੀ ਹੋਵੇਗੀ।
ਧੰਨਵਾਦ।